ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਸਲਵਾਰ ਤੇ ਜੇਬ ਅਟੈਚ ਕਰਨੀ ਦੱਸਾਂਗੇ ਨਾ। ਆਪਾਂ ਨੇ ਕੀ ਕਰਨਾ ਗਾ, ਬੈਲਟ ਦਾ ਅੱਧ ਕਰ ਲੈਣਾ, ਸੈਂਟਰ ਦੇ ਸੈਂਟਰ ਪੁਆਇੰਟ ਦੋਨੇ ਆਪਸ 'ਚ ਮਿਲਾਉਣੇ ਨੇ। ਇੱਥੋਂ ਤੱਕ ਆਪਣਾ ਬਾਰਾਂ ਇੰਚ ਬਣਦਾ, ਇਹਦਾ ਅੱਧ ਆਪਾਂ ਛੇ ਇੰਚ ਕਰਾਂਗੇ। ਫਿਰ ਆਪਾਂ ਇਹਦਾ ਅੱਧ ਕਰ ਲਾਂਗੇ ਚੌੜਾਈ 'ਚ ਪੰਜ ਇੰਚ, ਇੱਥੇ ਆਪਣੇ ਢਾਈ ਇੰਚ ਆਏਗਾ। ਫਿਰ ਆਹ ਢਾਈ ਜਿਹੜਾ ਆਪਣੇ ਇੱਥੇ ਸੈਂਟਰ ਲਾਏਗਾ, ਤਿੰਨ ਇੰਚ ਇੱਧਰ ਰੱਖਣਾ, ਤਿੰਨ ਇੰਚ ਹੀ ਆਪਾਂ ਨੇ ਇੱਧਰ ਰੱਖਣਾ। ਛੇ ਇੰਚ ਚੌੜੀ ਆਪਣੀ ਜਿਹੜੀ ਜੇਬ ਆ ਲੱਗੂਗੀ ਹੱਥ ਪਾਉਣ ਵਾਸਤੇ। ਇੱਥੇ ਆਪਾਂ ਸਿਲਾਈ ਲਾਵਾਂਗੇ। ਇਸ ਤਰ੍ਹਾਂ ਹੀ ਆਪਾਂ ਨੇ ਦੋ ਪੱਟੀਆਂ ਕੱਟ ਕਰ ਲਈਆਂ। ਅੱਠ ਇੰਚ ਲੰਮੀ ਹੈਗੀ, ਚੌੜਾਈ 'ਚ ਹੈਗੀ ਆਪਣੀ ਸਾਢੇ ਚਾਰ ਇੰਚ ਚੌੜੀ ਪੱਟੀ ਲੈ ਲੈਣੀ ਆ। ਆਹ ਲੰਮ ਜੇਬ ਅਟੈਚ ਕਰਨ ਵਾਸਤੇ ਅਠਾਰਾਂ ਇੰਚ ਲੰਬਾ ਕੱਪੜਾ ਗਾ, ਇਸ ਡਬਲ ਫੋਲਡ ਕਰਨ 'ਤੇ ਨੌ ਇੰਚ ਰਹਿ ਜਾਏਗਾ। ਚਲੋ ਪਹਿਲਾਂ ਇਹਨੂੰ ਇੱਥੇ ਸੈਂਟਰ ਦੇ ਵਿੱਚ ਰੱਖ ਕੇ ਬਿਲਕੁਲ ਸਿਲਾਈ ਕਰਦੇ ਹਾਂ ਆਪਾਂ। ਆ ਪਹਿਲਾਂ ਹਟਾ ਦਾਂਗੇ। ਦੇਖੋ ਤੁਸੀਂ ਨੇ ਅੱਧਾ ਅੱਧਾ ਇੰਚ ਦਾ ਵਿੱਚੋਂ ਗੈਪ ਛੱਡ ਕੇ ਆਪਾਂ ਨੇ ਸਿਲਾਈ ਲਾ ਲਈ। ਇੱਦਾਂ ਚੌਰਸ ਜਿਹਾ ਬਾਕਸ ਬਣਾ ਲਿਆ, ਛੇ ਇੰਚ ਲੰਮਾ ਗਾ। ਹੁਣ ਆਪਾਂ ਇੱਥੇ ਕੱਟ ਲਾਵਾਂਗੇ। ਇੱਥੋਂ ਐਂ ਫੜ ਕੇ ਪਹਿਲੇ ਪੀਸ 'ਤੇ ਲਾਉਣਾ, ਦੂਜਾ ਪੀਸ ਨਹੀਂ ਆਪਣਾ, ਪਹਿਲੇ ਪੀਸ ਦੀ ਜੇਬ ਅਟੈਚ ਕਰਨੀ। ਤਾਂ ਆਪਾਂ ਹਲਕਾ ਜਿਹਾ ਕੱਟ ਲਾ ਲਾਂਗੇ। ਕੈਂਚੀ ਇੱਦਾਂ ਆਪਾਂ ਕੱਟ ਲਾਂਗੇ ਕੱਪੜਾ, ਸਿਲਾਈ ਨਹੀਂ ਆਪਣੀ ਕੱਟਣੀ ਚਾਹੀਦੀ ਹੈਗੀ। ਇੱਥੋਂ ਆਪਾਂ ਇੰਨਾ ਕੁ ਛੱਡ ਦਾਂਗੇ, ਇੱਧਰੋਂ ਵੀ ਲਾ ਲਾਂਗੇ। ਸਿਲਾਈ ਨਹੀਂ ਆਪਣੀ ਕੱਟੀ। ਇੱਥੋਂ ਹਲਕੇ ਹਲਕੇ ਤਿੱਖੇ ਜਿਹੇ ਕੱਟ ਲਾਵਾਂਗੇ। ਮੈਂ ਥੋੜ੍ਹੀ ਕੈਂਚੀ ਘੱਟ ਕੰਮ ਕਰਦੀ ਹੈ। ਇੱਧਰੋਂ ਵੀ ਇੱਦਾਂ ਹੀ ਲਾ ਲਾਂਗੇ।
ਉੱਧਰੋਂ ਤਾਂ ਉਹ ਕਹਿੰਦੇ ਆ ਵੀ ਗੋਡਾ ਲਾਉਣਾ ਪਹਿਲਾਂ
ਹੁਣ ਇੱਧਰੋਂ ਆਪਾਂ ਥੋੜ੍ਹਾ ਜਿਹਾ ਹੱਥ ਨਾਲ ਹੀ ਇਹਨੂੰ ਐਂ ਨਹੁੰ ਜਿਹੇ ਨਾਲ ਠੀਕ ਕਰ ਲਾਂਗੇ।
ਆਪਦੇ ਆਪ ਨੂੰ ਨਹੀਂ ਇਹ ਕਹਿੰਦੇ ਵੀ ਹਾਂ ਚੱਲ ਠੀਕ ਲਾਵਾਂਗੇ ਇਹਨਾਂ ਦੀ ਬਰਸਾਤ ਕਹਾਣੀ ਆ।
ਹੁਣ ਆਪਾਂ ਇਹਨੂੰ ਵਿੱਚ ਪਲਟ ਦਾਂਗੇ। ਵਿੱਚ ਪਲਟ ਕੇ ਇਹਦੇ ਉੱਪਰ ਆਪਾਂ ਸਟਿਚ ਲਾਵਾਂਗੇ। ਆਲੇ ਦੁਆਲੇ ਸਾਰੇ ਕਿਤੇ ਸਿਉਣ ਲਾਵਾਂਗੇ, ਸਿਲਾਈ ਕਰਾਂਗੇ ਇੱਥੇ।
ਹਾਂ ਦੇਖੋ ਜੀ, ਆਪਣਾ ਬਹੁਤ ਫਿਨਿਸ਼ਿੰਗ ਨਾਲ ਜਿੱਪ ਤਿਆਰ ਹੋਈ ਹੈਗੀ।
ਪਤਾ ਕੀ ਚੱਕਰ ਆ?
ਹਾਂਜੀ, ਹੁਣ ਆਪਾਂ ਸਲਵਾਰ ਦੇ ਉਲਟੀ ਸਾਈਡ ਕਰ ਲਾਂਗੇ। ਇੱਧਰਲੀ ਸਾਈਡ ਜਿਹੜਾ ਆਪਣਾ ਅਠਾਰਾਂ ਇੰਚ ਕੱਪੜਾ ਕੱਟਿਆ ਸੀ, ਉਹ ਅਟੈਚ ਕਰਾਂਗੇ। ਪਹਿਲਾਂ ਆਪਾਂ ਥੱਲੜਲੇ ਹਿੱਸੇ ਨਾਲ ਜੋੜਾਂਗੇ ਇੱਦਾਂ ਰੱਖ ਕੇ। ਹੁਣ ਆਪਾਂ ਇੱਥੇ ਸਿਲਾਈ ਕਰਦੇ ਹਾਂ।
ਕੀ ਹੋ ਜਾਂਦਾ ਤੈਨੂੰ?
ਫਿਰ ਆਪਾਂ ਇਹਨੂੰ ਇੱਦਾਂ ਹੀ ਫੋਲਡ ਕਰਕੇ ਆ ਜਿਹੜਾ ਦੂਜਾ ਕੱਟ ਸੀ ਆਪਣੇ, ਇਹਦੇ ਨਾਲ ਸਿਲਾਈ ਕਰਾਂਗੇ ਐਵੇਂ। ਆਪਣੇ ਆਹ ਵਾਲੀ ਸਿਲਾਈ ਵੀ ਲਾ ਲਈ। ਹੁਣ ਆਪਾਂ ਇੱਥੋਂ ਐਂ ਫੜ ਕੇ ਸਿੱਧਾ ਸੈਂਟਰ ਕਰਕੇ ਇੱਦਾਂ ਇੱਥੇ ਵੀ ਸਿਲਾਈ ਲਾ ਲਾਂਗੇ ਦੋਨੇ ਸਾਈਡ ਤੋਂ। ਆਪਣੇ ਦੋਨੇ ਸਿਲਾਈਆਂ ਲਾ ਲਈਆਂ ਨੇ। ਹੁਣ ਆਪਾਂ ਦੇਖੋ, ਸਿੱਧੀ ਸਾਈਡ ਆਪਣੀ ਜੇਬ ਜਿਹੜੀ ਉਹ ਤਿਆਰ ਹੋ ਗਈ। ਦੇਖੋ, ਕੁਛ ਮਰਜ਼ੀ ਪਾਓ ਇਹਦੇ ਵਿੱਚ। ਦੇਖੋ, ਪੂਰੀ ਫਿਨਿਸ਼ਿੰਗ ਨਾਲ ਜਿਹੜੀ ਆਪਣੀ ਜੇਬ ਆ ਉਹ ਤਿਆਰ ਹੋਈ ਹੈ। ਕਿ ਜੇ ਤੁਹਾਨੂੰ ਮੇਰੀ ਵੀਡੀਓ ਤੋਂ ਕੁਝ ਵੀ ਸਿੱਖਣ ਨੂੰ ਮਿਲਿਆ ਤਾਂ ਪਲੀਜ਼ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। Thank you.